ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਸ਼ਾਮ ਦਾ ਟਾਈਮ ਆ ਜੀ, ਸੈਰ ਹੋ ਰਹੀ ਆ। ਉਧਰ ਉੱਪਰਲੇ ਫਲੋਰਾਂ ਦੇ ਉੱਪਰ ਜਿੱਥੇ ਜਿੱਥੇ ਮੈਂਬਰ ਨੇ, ਉਹ ਉੱਥੇ ਉੱਥੇ ਸੈਰ ਕਰਦੇ ਨੇ ਤੇ ਜਿਹੜੇ ਥੱਲੇ ਮੈਂਬਰ ਆ ਸਕਦੇ ਨੇ, ਚੱਲਦੇ ਫਿਰਦੇ ਨੇ, ਤੰਦਰੁਸਤ ਨੇ, ਉਹ ਫਿਰ ਥੱਲੇ ਆ ਕੇ ਪ੍ਰਸ਼ਾਦਾ ਛਕ ਕੇ ਥੱਲੇ ਆ ਜਾਂਦੇ ਨੇ ਤੇ ਫਿਰ ਥੱਲੇ ਆ ਕੇ ਸੈਰ ਕਰਨ ਲੱਗ ਗਏ। ਸਤਿ ਸ਼੍ਰੀ ਅਕਾਲ ਬਾਪੂ ਜੀ। ਤੇ ਇਹ ਸਤਿ ਸ਼੍ਰੀ ਅਕਾਲ ਵੀਰੇ। ਇਹ ਉਹ ਸਾਡੇ ਮੈਂਬਰ ਨੇ ਸਾਰੇ ਜਿਹੜੇ ਠੀਕ ਨੇ, ਤੰਦਰੁਸਤ ਨੇ, ਪਰ ਤੁਹਾਨੂੰ ਜਿਵੇਂ ਪਤਾ ਦਿਨੋਂ ਦਿਨ ਮੈਂਬਰਾਂ ਦਾ ਜਿਹੜਾ ਇਕੱਠ ਆ ਉਹ ਵਧੀ ਜਾ ਰਿਹਾ, ਬਹੁਤ ਵੱਡਾ ਹੋਈ ਜਾਂਦਾ ਪਰਿਵਾਰ ਤੇ ਜਗ੍ਹਾ ਘਟਦੀ ਜਾ ਰਹੀ ਹੈ ਜੀ। ਹੁਣ ਪਾਰਕ ਵੀ ਛੋਟੀ ਪੈ ਗਈ ਆ ਤੇ ਬੀਬੀਆਂ ਵਾਲਾ ਪਾਸਾ ਵੀ ਛੋਟਾ ਪਾਰਕ ਦਾ, ਯਾਨੀ ਕਿ ਸਾਨੂੰ ਕਾਫੀ ਸਾਹਮਣਾ ਕਰਨਾ ਪੈ ਰਿਹਾ ਦਿੱਕਤਾਂ ਦਾ। ਬੇਨਤੀ ਹੈ ਭੈਣੋ ਭਰਾਵੋ ਵੀ ਛੇਤੀ ਛੇਤੀ ਬੀਬੀਆਂ ਵਾਲੇ ਪਾਸੇ ਦੀ ਬਿਲਡਿੰਗ ਬਣਾਉਣ ਵਾਸਤੇ ਸਾਡਾ ਸਾਥ ਦਿਓ। ਔਰ ਇੱਕ ਸਭ ਤੋਂ ਵੱਡੀ ਜ਼ਰੂਰਤ ਵਾਲੀ ਗੱਲ ਆ ਜਿਹੜੀ ਜੀ, ਉਹ ਸਾਡੀ ਹੈਗੀ ਆ ਜੀ ਆਹ ਰਸੋਈ। ਹੁਣ ਜੀ ਅਸੀਂ ਰਸੋਈ ਦਾ ਜਿਹੜਾ ਕੰਮ ਕਰਨ ਲੱਗੇ ਆ, ਰਸੋਈ ਦੀ ਬਹੁਤ ਦਿੱਕਤ ਆਉਂਦੀ ਸੀ ਜੀ। ਹੁਣ ਤਪਦੀ ਮਈ ਜੂਨ ਦੀਆਂ ਦੁਪਹਿਰਾਂ ਦੇ ਵਿੱਚ ਉੱਪਰਲਾ ਸ਼ੈੱਡ ਸੀ ਜਿਹੜਾ ਉਹ ਗਰਮ ਹੋ ਜਾਂਦਾ ਸੀ ਬਹੁਤ ਜ਼ਿਆਦਾ, ਔਰ ਥੱਲੇ ਰੋਟੀ ਬਣਾਉਣ ਵਾਲੀ ਮਸ਼ੀਨ ਲੱਗੀ ਹੁੰਦੀ ਸੀ, ਥੱਲੇ ਭੱਠੀ ਲੱਗੀ ਹੁੰਦੀ ਸੀ, ਕਿੰਨੀਆਂ ਭੱਠੀਆਂ ਚੱਲਦੀਆਂ ਸੀ, ਚਿੱਲਰ ਚੱਲਦਾ ਸੀਗਾ, ਉਹ ਦੂਜਾ ਚੱਲਦਾ ਸੀਗਾ ਆਪਣਾ ਆਹ ਦੁੱਧ ਗਰਮ ਕਰਨ ਵਾਲੇ ਹੈ ਨਾ, ਉਹ ਤਾਂ ਬਹੁਤ ਅੰਦਰ ਤਪ ਜਾਂਦਾ ਸੀਗਾ। ਹੁਣ ਅਸੀਂ ਇਹ ਸਾਰਾ ਸ਼ੈੱਡ ਖੋਲ੍ਹਤਾ ਵਾ ਜੀ। ਸ਼ੈੱਡ ਖੋਲ੍ਹ ਕੇ ਐਂ ਬਣਿਆ ਤਣਿਆ ਉੱਧਰ ਲੱਗ ਪੈ ਜਾਊਗਾ ਕਿਸੇ ਹੋਰ ਪਾਸੇ, ਤੇ ਇੱਥੇ ਅਸੀਂ ਜਿਹੜੀ ਹੈਗੀ ਆ ਨਵੀਂ ਬਿਲਡਿੰਗ ਆ ਜਿਹੜੀ, ਲੈਂਟਰ ਪਾਉਣ ਲੱਗੇ ਆ ਜੀ। ਅਸੀਂ ਦੇਖੋ ਜਿਵੇਂ ਜਿਵੇਂ ਸੰਗਤ ਦਾ ਸਹਿਯੋਗ ਮਿਲੀ ਜਾਂਦਾ ਜੀ, ਅਸੀਂ ਕੁਛ ਨਾ ਕੁਛ ਕਰੀ ਜਾਂਦੇ ਆ ਜੀ ਭੈਣੋ ਭਰਾਵੋ, ਪਰ ਲੋੜਾਂ ਬਹੁਤ ਜ਼ਿਆਦਾ ਨੇ ਤੇ ਪ੍ਰਬੰਧ ਉਸ ਹਿਸਾਬ ਨਾਲ ਓਨੇ ਹੈ ਨਹੀਂ ਗੇ ਜੀ। ਹੁਣ ਤੁਸੀਂ ਦੇਖੋ ਵੀ ਆਹ ਸਾਰੀ ਟਾਈਲਾਂ ਲੱਗੀਆਂ ਹੋਈਆਂ ਥੱਲੇ, ਅਸੀਂ ਇਦਾਂ ਹੀ ਬਚਾ ਲੈਣੀਆਂ ਵਾ। ਇਹਦੇ 'ਚ ਇੱਥੇ ਟੋਏ ਕੱਢ ਕੇ ਪਿੱਲਰ, ਇੱਕ ਇੱਥੇ ਪਿੱਲਰ ਆ ਜਾਣਾ, ਇੱਕ ਉੱਥੇ ਪਿੱਲਰ ਆ ਜਾਣਾ ਸਾਹਮਣੇ, ਇਦਾਂ ਇਸ ਲਾਈਨ ਦੇ ਵਿੱਚ ਛੇ ਪਿੱਲਰ ਆਉਣੇ ਆ। ਤੇ ਇਹਦੇ ਉੱਤੇ ਅਸੀਂ ਆਹ ਸ਼ੈੱਡ ਖੋਲ੍ਹ ਕੇ ਹੁਣ ਲੈਂਟਰ ਪਾ ਦੇਣਾ ਵਾ, ਤੇ ਲੈਂਟਰ ਪਾ ਕੇ ਤੇ ਇਹਨੂੰ ਦੁਬਾਰਾ ਫੇਰ ਤੋਂ ਚਾਲੂ ਕਰ ਦਾਂਗੇ, ਰਸੋਈ ਪੱਕੀ ਹੋ ਜੂਗੀ ਜੀ ਹੁਣ। ਤੇ ਇੱਕ ਬੇਨਤੀ ਹੈ ਜੀ, ਫਰੂਟ ਬਹੁਤ ਆ ਗਿਆ ਸਾਡੇ ਕੋਲੇ, ਫਰੂਟ ਨਾ ਭੇਜੋ ਹੋਰ, ਕਿਉਂਕਿ ਫਰੂਟ ਲੋੜ ਤੋਂ ਵੱਧ ਆ ਚੁੱਕਿਆ ਜੀ ਸਾਡੇ ਕੋਲੇ। ਕਿਉਂਕਿ ਅਸੀਂ ਵੀਡੀਓ ਪਾਤੀ ਸੀ, ਵੀਡੀਓ ਪਾਉਣ ਤੋਂ ਬਾਅਦ ਐਪਲ ਬਹੁਤ ਵੱਡੀ ਗਿਣਤੀ 'ਚ ਆ ਗਿਆ, 100 ਦੇ ਕਰੀਬ ਪੇਟੀ ਐਪਲ ਦੀ ਆ ਗਈ ਆ, ਤੇ ਫਿਰ ਪੇਠਾ ਆ ਗਿਆ ਹਨਾ, ਆਲੂ, ਇੱਧਰ ਸਬਜ਼ੀਆਂ, ਬੈਂਗਣੀ ਕੱਟੀ ਪਈ ਆ, ਸਵੇਰੇ ਸਾਜਰਿਓਂ ਬਣਾਉਣੀ ਹੈ ਜਿਹੜੀ ਬੈਂਗਣੀ, ਉਹ ਕੱਟ ਕੇ ਰੱਖੀ ਪਈ ਆ, ਕੇਲਾ ਪਿਆ ਵਾ ਤੇ ਆਲੂ ਕੱਟੇ ਪਏ ਆ।
ਤੇ ਹੁਣ ਅਸੀਂ ਇਹ ਸਾਰਾ ਰਸੋਈ ਵਾਲਾ, ਤੁਸੀਂ ਸੋਚੋ ਵੀ 1000 ਬੰਦੇ ਦਾ ਪ੍ਰਸ਼ਾਦਾ ਕਿੱਥੇ ਬਣਾਉਂਦੇ ਹੋਵਾਂਗੇ ਅੱਜ ਅਸੀਂ। ਅੱਜ ਇੱਧਰੋਂ ਤਾਂ ਸ਼ੈੱਡ ਖੋਲ੍ਹ ਤੇ 3 ਦਿਨ ਹੋ ਗਏ ਆ ਹੁਣ, ਤੇ ਆਹ ਪਾਸਾ ਵੀ ਸਾਰਾ ਪਿੱਛੇ ਵਾਲਾ ਵੀ ਹੈ ਜਿਹੜਾ, ਇੱਥੇ ਵੀ ਅਸੀਂ ਲੈਂਟਰ ਲਾ ਦੇਣਾ। ਹੁਣ ਰਸੋਈ ਪੂਰੀ ਵੱਡੀ ਬਣ ਜੂ ਜੀ, ਖੁੱਲ੍ਹੀ ਡੁੱਲੀ, ਹੈ ਨਾ। ਤੇ ਪਹਿਲਾਂ ਇੱਥੇ ਹੀ ਸਾਰਾ ਕੁਝ ਬਣਦਾ ਸੀਗਾ, ਪਰ ਜਗ੍ਹਾ ਬਾਈ ਜੀ ਤਪ ਜਾਂਦੀ ਸੀ। ਸਰਦੀਆਂ 'ਚ ਤਾਂ ਨਹੀਂ ਪਤਾ ਲੱਗਦਾ, ਗਰਮੀਆਂ ਦੇ ਵਿੱਚ ਤਾਂ ਫਿਰ ਬਹੁਤ ਦਿੱਕਤ ਆਉਂਦੀ ਸੀ। ਤੇ ਸਰਦੀਆਂ ਦੇ ਵਿੱਚ ਜਿਹੜੀਆਂ ਟੀਨ ਦੀਆਂ ਚਾਦਰਾਂ ਉੱਪਰੋਂ ਉਹ ਤੁਪਕਾ ਤੁਪਕੇ ਚੋਣ ਲੱਗ ਜਾਂਦੇ ਸੀ ਉੱਪਰੋਂ ਛੱਤ 'ਚੋਂ ਪਾਣੀ ਦੇ, ਕਿਉਂਕਿ ਉਹ ਨਮੀ ਹੈ ਜਿਹੜੀ ਅੰਦਰ ਹੁਮਸ ਇਕੱਠੀ ਹੋ ਜਾਂਦੀ ਸੀ। ਇੱਥੇ ਰੋਟੀ ਬਣਦੀ ਸੀ, ਰੋਟੀਆਂ ਵਾਲੀ ਮਸ਼ੀਨ ਲੱਗੀ ਹੋਈ ਸੀ ਜੀ। ਤੇ ਆਹ ਤੁਸੀਂ ਦੇਖੋ, ਉੱਪਰੋਂ ਕਾਲਾ ਹੋ ਗਈਆਂ ਚਾਦਰਾਂ ਸਾਰੀਆਂ, ਤੇ ਕਾਲੇ ਰੰਗ ਦੇ ਤੁਪਕੇ ਉੱਪਰੋਂ ਫਿਰ ਥੱਲੇ ਡਿੱਗਣ ਲੱਗ ਜਾਂਦੇ ਸੀ। ਰੋਟੀਆਂ ਵਾਲੀ ਮਸ਼ੀਨ ਦੇ ਵਿੱਚ ਵੀ ਡਿੱਗਦੇ ਸੀ, ਆਟੇ 'ਚ ਵੀ ਡਿੱਗਦੇ ਸੀਗੇ, ਤੇ ਜਿਹਦੇ ਕਰਕੇ ਫਿਰ ਬੜੀ ਦਿੱਕਤ ਆਉਂਦੀ ਸੀਗੀ। ਤੇ ਇਹ ਅਸੀਂ ਹੁਣ ਇੱਥੋਂ ਖੋਲ੍ਹ ਕੇ ਸ਼ੈੱਡ ਉੱਧਰ ਸ਼ਿਫਟ ਕਰਤਾ। ਤੇ ਭਾਂਡਿਆਂ ਵਾਲੇ ਸਿੰਕ ਤੁਹਾਨੂੰ ਦੱਸਿਆ ਸੀ ਲਾਉਣੇ ਆ ਜੀ। ਇਹ ਸਾਹਮਣੇ ਭਾਂਡਿਆਂ ਵਾਲਾ ਏਰੀਆ, ਇਹਦੇ 'ਚ ਵੱਡੇ ਸਿੰਕ ਚਾਹੀਦੇ ਆ। ਇੱਕ ਸਿੰਕ ਦਾ ਸੈੱਟ ਤਾਂ ਮਾਤਾ ਜੀ ਉਹਨਾਂ ਨੇ ਡਿਊਟੀ ਲੈ ਲਈ ਹੈ, ਜ਼ਿੰਮੇਵਾਰੀ ਜੀ, ਤੇ ਬਾਕੀ ਚਾਰ ਸੈੱਟ ਬਣਨੇ ਆ ਜੀ, ਤਿੰਨ ਸੈੱਟ ਹਜੇ ਹੋਰ ਚਾਹੀਦੇ ਆ ਜੀ। ਤੇ ਬੇਨਤੀ ਹੈ ਜੀ, ਉਹ ਸਿੰਕ ਜਿਹੜੇ ਲੱਗਣੇ ਆ ਵੱਡੇ 7-7 ਫੁੱਟੇ, ਉਹਦੇ ਵਿੱਚ ਜ਼ਰੂਰ ਸਾਡਾ ਸਹਿਯੋਗ ਦਿਓ। ਅੱਜ ਤੁਸੀਂ ਦੇਖੋ ਸਾਰੇ ਸਾਡੇ ਵੀਰ ਬਜ਼ੁਰਗ ਆ ਜਿਹੜੇ ਸੈਰ ਕਰ ਰਹੇ ਨੇ, ਜਿਹੜੇ ਤੰਦਰੁਸਤ ਨੇ। ਬਾਕੀ ਜਿਹੜੇ ਉੱਪਰ ਨੇ ਉਹ ਉੱਪਰ ਹੀ ਸੈਰ ਕਰਦੇ ਨੇ ਬਰਾਂਡੇ ਦੇ ਵਿੱਚ। ਤੇ ਸਾਡੀ ਕੋਸ਼ਿਸ਼ ਆ ਵੀ ਇੱਕ ਦਿਨ ਇਹ ਵਿਹੜਾ ਸਾਰਾ ਖੁੱਲ੍ਹਾ ਡੁੱਲ੍ਹਾ ਹੋ ਜਾਵੇ। ਉਹ ਸਾਹਮਣੇ ਵਾਲਾ ਸ਼ੈੱਡ ਆ ਜਿਹੜਾ ਥੱਲੇ ਆ, ਇਹ ਵੀ ਚੱਕਿਆ ਜਾਣਾ ਜੀ। ਤੇ ਇੱਧਰਲੇ ਪਾਸਿਓਂ ਵੀ ਤੁਸੀਂ ਦੇਖਦੇ ਹੋ, ਹੁਣ ਅਸੀਂ ਰਸੋਈ ਕਿੱਥੇ ਸ਼ਿਫਟ ਕੀਤੀ ਆ। ਹੁਣ ਰਸੋਈ ਉੱਥੇ ਸ਼ਿਫਟ ਕੀਤੀ ਹੈ ਜਿਹੜਾ ਅਸੀਂ ਸਭ ਤੋਂ ਪਹਿਲਾਂ ਸ਼ੈੱਡ ਪਾਇਆ ਸੀ। ਜਦੋਂ ਸੁਪਨਿਆਂ ਦੇ ਘਰ ਦਾ ਨੀਂਹ ਪੱਥਰ ਰੱਖਿਆ ਸੀ ਹਸਨਪੁਰ ਆ ਕੇ, ਉਦੋਂ ਸਭ ਤੋਂ ਪਹਿਲਾਂ ਆਹ ਵਾਲਾ ਸ਼ੈੱਡ ਪਾਇਆ ਸੀ ਜੀ ਅਸੀਂ। ਤੇ ਹੁਣ ਇਹ ਵਾਲੇ ਸ਼ੈੱਡ ਦੇ ਵਿੱਚ ਪਹਿਲਾਂ ਰਿਹਾਇਸ਼ ਸੀ ਬਜ਼ੁਰਗਾਂ ਦੀ, ਤੇ ਹੁਣ ਇੱਥੇ ਅਸੀਂ ਰਸੋਈ ਸ਼ਿਫਟ ਕਰ ਲਈ ਹੈ 2 ਮਹੀਨਿਆਂ ਵਾਸਤੇ। ਤੇ 2 ਮਹੀਨਿਆਂ ਬਾਅਦ ਫਿਰ ਰਸੋਈ ਬਦਲ ਕੇ ਉਧਰ ਨਵੀਂ ਥਾਂ ਤੇ ਲੈ ਜਾਵਾਂਗੇ ਜੀ। ਆਹ ਸਾਰਾ ਹੁਣ ਪ੍ਰਸ਼ਾਦਾ ਪਾਣੀ ਇੱਥੇ ਤਿਆਰ ਹੁੰਦਾ ਵਾ ਜੀ। ਤੇ ਹੁਣ ਜਿਹੜੀ ਰਸੋਈ ਬਣਾਉਣੀ ਹੈ ਜੀ, ਉਹਦੇ ਵਿੱਚ ਅਸੀਂ ਇੱਕ ਤਾਂ ਬੋਇਲਰ ਲਾਉਣਾ ਜੀ, ਜਿਹੜੇ ਸਟੀਮ ਦੇ ਨਾਲ ਰੋਟੀ ਤਿਆਰ ਹੁੰਦੀ ਹੈ, ਦਾਲਾਂ ਸਬਜ਼ੀਆਂ ਤਿਆਰ ਹੁੰਦੀਆਂ, ਸਟੀਮਰ ਲੱਗ ਜਾਂਦੇ ਆ ਵੱਡੇ। ਇੱਕ ਤਾਂ ਉਹਦੇ ਨਾਲ ਖਰਚਾ ਬਹੁਤ ਘੱਟ ਜਾਂਦਾ ਵਾ ਜੀ ਸਿਲੰਡਰਾਂ ਦਾ। ਸਾਡੇ ਹੁਣ ਤੁਸੀਂ ਯਕੀਨ ਮੰਨਿਓ, 1 ਲੱਖ 20-22 ਹਜ਼ਾਰ ਦੇ ਸਿਲੰਡਰ ਲੱਗ ਜਾਂਦੇ ਸਾਡੇ ਆ 15 ਦਿਨਾਂ ਦੇ ਵਿੱਚ, 15-16 ਦਿਨਾਂ ਦੇ ਵਿੱਚ ਹੀ। ਮੰਨ ਲਓ 2-2.5 ਲੱਖ ਦੇ ਸਿਲੰਡਰ ਸਾਡੇ ਮਹੀਨੇ ਦੇ ਵਿੱਚ ਲੱਗਦੇ ਆ ਜੀ। ਤੇ ਇੰਨਾ ਸਿਲੰਡਰ ਵਰਤਿਆ ਜਾਂਦਾ ਇੱਥੇ, ਕਿਉਂਕਿ ਜ਼ਰੂਰਤ ਹੈ ਜੀ, ਪ੍ਰਸ਼ਾਦਾ ਇੰਨੇ ਮੈਂਬਰਾਂ ਦਾ ਤਿਆਰ ਹੋਣਾ ਹੁੰਦਾ ਵਾ। ਤੇ ਇਸ ਕਰਕੇ ਹੁਣ ਤੁਹਾਡੇ ਸਾਰਿਆਂ ਦੇ ਸਾਥ ਦੀ, ਸਹਿਯੋਗ ਦੀ ਲੋੜ ਆ ਜੀ, ਤੇ ਤੁਸੀਂ ਜ਼ਰੂਰ ਦਿਓ ਸਹਿਯੋਗ। ਆਪਣੇ ਭੈਣ ਭਰਾ ਨੂੰ, ਕਿਸੇ ਪਰਿਵਾਰਕ ਮੈਂਬਰ ਨੂੰ ਇੱਥੇ ਭੇਜ ਕੇ ਸਾਡੇ ਕੋਲੇ ਸਿੱਧੀ ਇੱਥੇ ਹੈਲਪ ਕਰ ਸਕਦੇ ਹੋ ਜੀ। ਹੁਣ ਅਸੀਂ ਅਪ੍ਰੈਲ ਦੇ ਮਹੀਨੇ ਤੋਂ ਇੱਥੇ ਜਿਹੜੀ ਹੈਗੀ ਹੈ ਪਰਚੀ ਕੱਟਣੀ ਸ਼ੁਰੂ ਕਰਤੀ ਹੈ। ਇੱਥੇ ਹੁਣ ਸੇਵਾ ਅਸੀਂ ਐਕਸੈਪਟ ਕਰ ਲੈਂਦੇ ਹਾਂ। ਪਹਿਲਾਂ ਤਾਂ ਅੱਗੇ ਦੁਕਾਨਾਂ ਤੇ ਭੇਜਦੇ ਸੀ ਜਾਂ ਹਸਪਤਾਲਾਂ 'ਚ, ਤੇ ਹੁਣ ਅਸੀਂ ਹਸਪੀਟਲ ਛੋਟਾ ਜਿਹਾ ਅੰਦਰ ਬਣਾ ਲਿਆ ਜੀ। ਤੇ ਉਹਦੇ ਕਰਕੇ ਹੁਣ ਫਿਰ ਸਾਡੀ ਕੋਸ਼ਿਸ਼ ਰਹਿੰਦੀ ਆ ਵੀ ਕਰੀਬ 70 ਤੋਂ 80% ਜਿਹੜਾ ਪੇਸ਼ੈਂਟ ਆ ਸਾਡਾ, ਉਹ ਇੱਥੇ ਹੀ ਉਹਦੀ ਰਿਕਵਰੀ ਹੋ ਜਾਂਦੀ ਹੈ, ਇੱਥੇ ਹੀ ਉਹਦਾ ਇਲਾਜ ਹੋ ਜਾਂਦਾ ਵਾ। ਬਾਕੀ ਜਿਹੜੇ 20% ਆ, ਉਹਨਾਂ ਨੂੰ ਭੇਜਣਾ ਪੈਂਦਾ, ਉਹ ਵੀ ਤਾਂ ਵੀ ਜਿਨ੍ਹਾਂ ਦੀਆਂ ਸਰਜਰੀਆਂ ਹੋਣੀਆਂ ਹੁੰਦੀਆਂ ਜਾਂ ਕੁਝ ਹੋਰ ਹੈ ਨਾ, ਇਸ ਤਰ੍ਹਾਂ ਦੇ ਕਾਰਜ ਹੁੰਦੇ ਜਿਨ੍ਹਾਂ ਦੇ। ਤੇ ਇੱਧਰ ਹੁਣ ਬੀਬੀਆਂ ਵਾਲੇ ਪਾਸੇ, ਭੈਣਾਂ ਵਾਲੇ ਪਾਸੇ ਚੱਲਦੇ ਹਾਂ ਆਪਾਂ। ਇਹ ਸਾਡੀਆਂ ਮਾਵਾਂ ਤੇ ਭੈਣਾਂ ਦਾ ਘਰ ਆ। ਤੇ ਇੱਧਰ ਵੀ ਤੁਹਾਨੂੰ ਪਤਾ ਜਿਵੇਂ ਵਿਹੜਾ ਹੈ ਨਾ, ਬਹੁਤ ਨਿੱਕਾ ਵਾ, ਛੋਟਾ ਜਿਹਾ ਵਿਹੜਾ ਵਾ ਹੁਣ, ਤੇ ਨਾ ਘੁੰਮਣ ਲਈ ਰਾਊਂਡ ਬਣਦਾ ਇੱਥੇ ਪੂਰਾ। ਤੇ ਆਹ ਬੀਬੀਆਂ ਦਾ ਘਰ ਬਣਾਉਣਾ ਵਾ ਆਉਣ ਵਾਲੇ ਵਕਤ 'ਚ, ਲੱਗੇ ਹੋਏ ਆ ਕੋਸ਼ਿਸ਼ ਕਰਨ, ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਇਹ ਜਿਹੜਾ ਬਣ ਸਕੇ ਘਰ ਸਾਡਾ ਛੇਤੀ ਛੇਤੀ। ਹੁਣ ਤਾਂ ਇਹ ਥੱਲੇ ਵਾਲੇ ਫਲੋਰ ਤੇ ਇੱਥੇ ਬੀਬੀਆਂ ਭੈਣਾਂ ਵਾ, ਆਹ ਫਲੋਰ ਤੇ ਵੀ ਬੀਬੀਆਂ ਤੇ ਭੈਣਾਂ ਅੱਧੇ ਦੇ ਵਿੱਚ, ਤੇ ਉਸ ਤੋਂ ਉੱਪਰ ਜਿਹੜੇ ਤਿੰਨ ਫਲੋਰ ਆ, ਦੋ ਦੇ ਉੱਤੇ ਬਾਪੂ ਬਜ਼ੁਰਗ ਨੇ। ਮੰਨ ਲਓ ਢਾਈ ਫਲੋਰ ਆ ਜਿਹੜੇ ਉਹ ਬਾਪੂ ਬਜ਼ੁਰਗਾਂ ਤੇ ਵੀਰਾਂ ਨੂੰ ਦਿੱਤੇ ਹੋਏ ਆ, ਤੇ ਡੇਢ ਫਲੋਰ ਆ ਜਿਹੜਾ ਬੀਬੀਆਂ ਤੇ ਭੈਣਾਂ ਨੂੰ ਦਿੱਤਾ ਹੋਇਆ। ਥੱਲੇ ਵਾਲਾ ਜਿਹੜਾ ਬੇਸਮੈਂਟ ਆ, ਉਹ ਸਮਾਨ ਵਾਸਤੇ ਆ, ਔਰ ਜਿਹੜਾ ਸਭ ਤੋਂ ਉੱਪਰ ਵਾਲਾ ਟੌਪ ਵਾਲਾ ਵਾ, ਉਹਦੇ ਵਿੱਚ ਫਿਜ਼ੀਓਥੈਰੇਪੀ ਵਾਰਡ ਬਣਾਈ ਆ ਤੇ OT ਬਣਾਏ ਆ, ਨਾ ਸੌਰੀ, OT ਤੇ OPDਆਂ ਬਣਾਈਆਂ ਵਾ। ਤੇ ਇੱਧਰ ਹੁਣ ਸਾਡੀਆਂ ਭੈਣਾਂ ਦਾ ਹੁਣ ਇੱਥੇ ਪੈਣਾ ਵਾ ਇਹਨਾਂ ਨੇ, ਤੇ ਤਿਆਰੀ ਸ਼ੁਰੂ ਹੋ ਜਾਣੀ ਆ ਪੈਣ ਦੀ। ਤੇ ਗੁਰੂ ਕਿਰਪਾ ਕਰਨ।
ਕਿਹੜੇ हम गाने चलाते हैं।
ਇਹ ਸਾਡੀਆਂ ਬੱਚੀਆਂ ਦਾ ਬਾਲ ਘਰ ਆ ਜੀ। ਬੱਚੀਆਂ ਸਾਡੀਆਂ ਪੜ੍ਹੀ ਜਾਂਦੀਆਂ ਬੈਠੀਆਂ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਵੇਰੇ ਸਕੂਲੇ ਜਾਣਾ, ਤਿਆਰੀ ਆ? ਬੈਗ ਬੁੱਕ ਪੈਕ ਕਰ ਲਏ?
ਹਾਂਜੀ ਬਾਈ ਜੀ।
ਜੀਵਿਕਾ, ਤੇਰਾ ਕਾਹਦਾ ਪੇਪਰ ਆ ਕੱਲ੍ਹ ਨੂੰ? ਸਾਇੰਸ ਦਾ। ਮੂੰਹ ਕੀ ਖਾਧਾ ਖਾ ਰਹੀ ਆ? ਤੇਰਾ ਕਾਹਦਾ ਪੇਪਰ ਆ? ਖਤਮ ਹੋ ਗਏ। ਤੇਰਾ ਵੀ ਖਤਮ ਹੋ ਗਏ।
ਖਤਮ ਹੋ ਗਏ।
ਤੇਰੇ ਵੀ? ਤੇਰਾ ਸਾਹਿਬ ਤੂੰ ਖਤਮ ਹੋ ਗਏ। ਤੇਰੇ ਬਈ? ਮੈਥ ਦਾ ਵਾ ਕਵਿਤਾ ਦਾ ਪੇਪਰ। ਪਰ ਉਹ ਤੇਰਾ ਖਤਮ ਹੋ ਗਏ, ਠੀਕ ਆ। ਹਾਂ ਵੀ ਤੇਰਾ ਪਰਮਜੀਤ?
ਸਾਇੰਸ ਦਾ।
ਸਾਇੰਸ ਦਾ।
ਕੰਪਲੀਟ।
ਕੰਪਲੀਟ, ਵੈਰੀ ਹਾਂ ਬਈ, ਖਤਮ।
ਜੀ।
ਤੇਰਾ ਬਈ? ਖਤਮ, ਖਤਮ। ਆਰਤੀ, ਤੇਰੇ ਮੁੱਕ ਗਏ। ਤੇਰਾ ਬਈ? ਮੈਥ ਦਾ। ਚਲੋ।
ਪਾਪਾ ਜੀ।
ਹਾਂਜੀ।
ਆਰਤੀ ਕੱਲ੍ਹ ਵੀਡੀਓ ਗੇਮ ਤਾਨੀਆ ਕੋਲ ਸੀ, ਉਹਨੇ ਮੈਨੂੰ ਪ੍ਰਾਈਜ਼, ਤੁਸੀਂ ਕਿਹਾ ਸੀ ਵੀ ਜਦੋਂ ਇਹਦੇ ਪੇਪਰ ਖਤਮ ਹੋ ਗਏ ਉਦੋਂ ਤੁਸੀਂ ਵੀ ਇਹਨੂੰ ਦੇ।
ਹਾਂ, ਦੇ ਦਈਏ ਹੁਣ? ਪੇਪਰ ਖਤਮ ਹੋ ਗਏ, ਦੇ ਦਿਓ ਫਿਰ ਪੁੱਤ ਨੂੰ ਦੇ ਦਿਓ।
ਹਾਂਜੀ।
ਹਾਂਜੀ ਪਾਪਾ ਜੀ, ਹਾਂਜੀ। ਓਏ, ਆ ਜੀ ਆ ਦੁਖਦਾ ਵਾ? ਕੀ ਦੁਖਦਾ? ਅੱਛਾ, ਸੱਟ ਲੱਗ ਗਈ ਸੀ ਮੇਰੇ ਪੁੱਤ ਦੇ, ਇਹ ਦੁਖਦਾ ਵਾ? ਕੋਈ ਨਾ, ਆਪਾਂ ਫੂਕ ਮਾਰ ਦੇਣ। ਲਿਆ ਮੈਂ ਕਰ ਫੂਕ ਮਾਰਾਂ। ਹਾਂ, ਫੂਕ ਮਾਰਤੀ, ਠੀਕ ਹੋ ਗਿਆ। ਠੀਕ ਹੈ ਜੀ। ਇੱਕ ਛੋਟੇ ਜਿਹੇ ਮੈਸੇਜ ਦੇ ਨਾਲ ਤੁਹਾਨੂੰ, ਬੱਚਿਓ, ਬਚਪਨ ਦਾ ਲਵੋ ਨਜ਼ਾਰਾ, ਇਹ ਨਾ ਮਿਲਣਾ ਫੇਰ ਦੁਬਾਰਾ। ਮੋਬਾਈਲ ਵਿੱਚ ਨਾ ਗਵਾਓ ਬਚਪਨ, ਐਵੇਂ ਨਾ ਰੋਗੀ ਬਣਾਓ ਬਚਪਨ। ਪੜ੍ਹਨਾ ਲਿਖਣਾ ਬਹੁਤ ਜ਼ਰੂਰੀ, ਪੜ੍ਹਾਈ ਦਾ ਟਾਈਮ ਟੇਬਲ ਬਣਾਓ, ਤੰਦਰੁਸਤੀ ਲਈ ਖੇਡਣਾ ਚੰਗਾ, ਖੇਡਾਂ ਲਈ ਵੀ ਸਮਾਂ ਬਚਾਓ। ਬਾਥਰੂਮ ਉਹ ਜਿਹੜਾ ਦਰਵਾਜ਼ਾ ਖੁੱਲ੍ਹ ਗਿਆ ਜੀ, ਉਹ 'ਚ ਸਮਾਂ ਬਚਾਓ ਲਿਖਿਆ ਹੋਇਆ। ਖੇਡਾਂ ਲਈ ਵੀ ਸਮਾਂ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।